ਸਬਸਕ੍ਰਾਈਬ ਕਰੋ ਖਤਰਾ L S I K YouTube channel ਨੂੰ ਤੇ ਬੈਲ ਦਾ ਆਈਕਨ ਜ਼ਰੂਰ ਦੱਬੋ।
ਜਿਵੇਂ ਕਿ ਤੁਸੀਂ ਸੁਣੀ ਹੋਵੇਗਾ ਕਿ ਸਵਾਮੀਨਾਥਨ ਰਿਪੋਰਟ ਬਾਰੇ ਕਿ ਜਿਹੜੇ ਫਸਲਾਂ ਦੇ ਭਾਅ ਉਹ ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਤੈਅ ਕੀਤੇ ਜਾਵੇ ਜਾਣ। ਮੰਨ ਲਓ ਸਰਕਾਰ ਆ ਵੀ ਜਿਹੜਾ ਸਵਾਮੀਨਾਥਨ ਰਿਪੋਰਟ ਨੂੰ ਪੂਰੀ ਤਰ੍ਹਾਂ ਅਮਲ ਦੇ ਵਿੱਚ ਲਿਆ ਕੇ ਉਸ ਹਿਸਾਬ ਨਾਲ ਕਿਸਾਨਾਂ ਨੂੰ ਫਸਲਾਂ ਦੇ ਭਾਅ ਦੇਵਣ। ਤਾਂ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਸਵਾਮੀਨਾਥਨ ਕੌਣ ਸੀ, ਆਪਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਉਹ ਕਿਵੇਂ ਦਾ ਬੰਦਾ ਸੀ, ਕੌਣ ਸੀ ਅਤੇ ਉਹਨੇ ਕੀ ਦੱਸਿਆ। ਵੀ ਉਹਦੇ ਵਿੱਚ ਇਕੱਲੇ ਫਸਲਾਂ ਦੇ ਭਾਅ ਬਾਰੇ ਨਹੀਂ ਦੱਸਿਆ ਗਿਆ ਕਿ ਸਵਾਮੀਨਾਥਨ ਰਿਪੋਰਟ 'ਚ ਸਿਰਫ ਫਸਲਾਂ ਦਾ ਭਾਅ ਹੀ ਵਧਾਇਆ ਜਾਵੇ, ਹੋਰ ਵੀ ਕਿਸਾਨਾਂ ਬਾਰੇ ਕੀ ਕੁਛ ਲਿਖਿਆ। ਪੂਰੀ ਸਵਾਮੀਨਾਥਨ ਰਿਪੋਰਟ ਅਸੀਂ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਕਿ ਇਹਦੇ ਵਿੱਚ ਸਵਾਮੀਨਾਥਨ ਰਿਪੋਰਟ 'ਚ ਆਹ ਆਹ ਕੁਛ ਲਿਖਿਆ ਕਿਸਾਨਾਂ ਵਾਸਤੇ। ਇਹ ਕਿਸੇ ਇੱਕ ਟੋਪਿਕ ਫਸਲ ਦੇ ਭਾਅ ਬਾਰੇ ਨਹੀਂ, ਹੋਰ ਵੀ ਬਹੁਤ ਚੀਜ਼ਾਂ ਬਾਰੇ ਦੱਸਿਆ ਉਹਨੇ। ਅਤੇ ਸਵਾਮੀਨਾਥਨ ਕੌਣ ਸੀ ਅਤੇ ਸਵਾਮੀਨਾਥਨ ਰਿਪੋਰਟ ਆ ਜਿਹੜੀ ਕਦੋਂ ਸਰਕਾਰ ਨੂੰ ਪੇਸ਼ ਕੀਤੀ ਗਈ ਸੀ ਅਤੇ ਕਿੰਨੇ ਸਾਲ ਹੋ ਗਏ ਪੇਸ਼ ਕਰੀ ਨੂੰ, ਹਾਲੇ ਤੱਕ ਅਮਲ ਕਿਉਂ ਨਹੀਂ ਹੋਇਆ, ਇਹਦੇ ਬਾਰੇ ਅਸੀਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਇਹ ਵੀਡੀਓ ਦੱਸਾਂਗੇ। ਅਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਹੋਰ ਵੀ ਬਹੁਤ ਕੰਮ ਦੀਆਂ ਵੀਡੀਓ ਹੈ ਤਿੰਨ ਸਾਢੇ ਤਿੰਨ ਸੌ ਇਸ ਚੈਨਲ 'ਤੇ, ਉਹ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਗੱਲ ਕਰਦੇ ਹਾਂ ਸਵਾਮੀਨਾਥਨ ਕੌਣ ਸੀ। ਸਵਾਮੀਨਾਥਨ ਦਾ ਪੂਰਾ ਨਾਮ ਮਨਕੰਬੂ ਸਬਾ ਸੰਬਾਸੀਵਨ ਸਵਾਮੀਨਾਥਨ ਸੀ, ਜਿਹਨੂੰ ਅਸੀਂ ਐਮ ਐਸ ਸਵਾਮੀਨਾਥਨ ਵੀ ਕਹਿ ਦਿੰਦੇ ਹਾਂ। ਇਹਨਾਂ ਦਾ ਜਿਹੜਾ ਜਨਮ ਹੈ ਉੱਨੀ ਸੌ ਪੱਚੀ 'ਚ ਤਾਮਿਲਨਾਡੂ 'ਚ ਹੋਇਆ ਸੀ। ਸਾਊਥ ਦੇ ਰਹਿਣ ਵਾਲੇ ਨੇ, ਸਾਊਥ ਦੇ ਜਨਮ ਇਹਨਾਂ ਦਾ ਹੋਇਆ ਉੱਥੇ। ਸਭ ਤੋਂ ਪਹਿਲਾਂ ਇਹਨਾਂ ਨੇ ਪੌਦਿਆਂ ਦੇ ਜਿਹੜੇ ਜੈਨੇਟਿਕ ਵਿਗਿਆਨ 'ਚ ਸ਼ੋਧ ਦਾ ਕੰਮ ਸ਼ੁਰੂ ਕੀਤਾ। ਵਿਗਿਆਨੀ ਦੇ ਤੌਰ 'ਤੇ ਪੌਦਿਆਂ ਦੇ ਜੈਨੇਟਿਕ ਵਿਗਿਆਨ ਸ਼ੋਧ 'ਚ ਇਹਨਾਂ ਨੇ ਕੰਮ ਕੀਤਾ। ਤਾਮਿਲਨਾਡੂ 'ਚ ਇਹਨਾਂ ਦਾ ਜਨਮ ਹੋਇਆ ਸੀ। ਆਪਾਂ ਤਾਂ ਭਾਵੇਂ ਇਹਨੂੰ ਇਹ ਬੰਦੇ ਨੂੰ ਇਸ ਕਰਕੇ ਹੀ ਜਾਣਦੇ ਹੋਗੇ ਵੀ ਸਵਾਮੀਨਾਥਨ ਆ ਜਿਹੜਾ ਇਹਨੇ ਕਿਹਾ ਸੀ ਫਸਲਾਂ ਦੇ ਭਾਅ ਵਧਾਓ, ਪਰ ਅਸਲ 'ਚ ਇਹ ਬੰਦੇ ਦੀ ਪਛਾਣ ਉਦੋਂ ਬਣੀ ਸੀ, ਉੱਨੀ ਸੌ ਛਿਆਹਠ ਦਾ ਉਹ ਟਾਈਮ ਸੀ ਜਦੋਂ ਇਹ ਬੰਦੇ ਨੇ ਉੱਨੀ ਸੌ ਛਿਆਹਠ 'ਚ ਪੰਜਾਬ ਦੀ ਕਣਕ ਅਤੇ ਮੈਕਸੀਕੋ ਦੀ ਕਣਕ, ਜਿਹਤੇ ਅਸੀਂ ਇੱਕ ਵੀਡੀਓ ਪਹਿਲਾਂ ਪਾ ਵੀ ਚੁੱਕੇ ਹਾਂ, ਉਹ ਕਣਕ ਦਾ ਬੀਜ ਹੈ ਇਹਨੇ ਮਿਕਸ ਕਰਕੇ ਨਵਾਂ ਬੀਜ ਤਿਆਰ ਕਰਿਆ ਸੀ। ਦੋਨੇ ਵਰਾਇਟੀਆਂ ਨੂੰ ਮਿਕਸ ਕਰਕੇ ਸੋਧਿਆ ਸੀ ਅਤੇ ਨਵਾਂ ਬੀਜ ਤਿਆਰ ਕਰਿਆ ਸੀ, ਜਿਹਦੇ ਨਾਲ ਕਣਕ ਦੇ ਝਾੜ 'ਚ ਭਾਰੀ ਵਾਧਾ ਹੋਇਆ ਸੀ, ਭਾਵ ਲਗਭਗ ਡਬਲ ਹੋ ਗਿਆ ਸੀ। ਪਹਿਲਾਂ ਵੀਹ ਪੱਚੀ ਮਣ ਕਣਕ ਹੁੰਦੀ ਸੀ, ਹੁਣ ਪੰਜਾਹ ਸੱਠ ਮਣ ਹੁੰਦੀ ਹੈ। ਮੇਨ ਰੀਜਨ ਇਹਦੇ ਪਿੱਛੇ ਇਹ ਸੀ। ਅਤੇ ਇਹਦੇ ਨਾਲ ਉੱਨੀ ਸੌ ਸਤਾਹਠ 'ਚ ਹਰੀ ਕ੍ਰਾਂਤੀ ਆਈ ਸੀ, ਜੋ ਇਹ ਬਹੁਤ ਵੱਡਾ ਰੋਲ ਸੀ ਇਹ ਚੀਜ਼ ਦਾ, ਚੰਗੇ ਬੀਜ ਅਤੇ ਬੀਜ ਸ਼ੋਧ ਦਾ, ਜੋ ਸਵਾਮੀਨਾਥਨ ਨੇ ਉੱਨੀ ਸੌ ਛਿਆਹਠ 'ਚ ਕਰੀ ਸੀ, ਉਹਦੇ ਕਾਰਨ ਹੀ ਹਰੀ ਕ੍ਰਾਂਤੀ ਆਈ ਸੀ, ਜਿਸ ਨਾਲ ਕਣਕ ਦੇ ਝਾੜ 'ਚ ਭਾਰੀ ਵਾਧਾ ਹੋਇਆ ਸੀ। ਪਹਿਲਾਂ ਆਪਾਂ ਬਾਹਰਲੇ ਦੇਸ਼ਾਂ ਤੋਂ ਉੱਨੀ ਸੌ ਸਤਾਹਠ ਛਿਆਹਠ ਤੋਂ ਪਹਿਲਾਂ ਬਾਹਰਲੇ ਦੇਸ਼ਾਂ ਤੋਂ ਕਣਕ ਮੁੱਲ ਲੈਂਦੇ ਹੁੰਦੇ ਸੀ ਖਾਣ ਨੂੰ, ਨਾਲੇ ਉਦੋਂ ਦੇਸ਼ ਦੀ ਜਨਸੰਖਿਆ ਬਹੁਤ ਘੱਟ ਸੀ, ਹੁਣ ਤਾਂ ਇੱਕ ਸੌ ਵੀਹ ਕਰੋੜ ਹੋਈ ਪਈ ਹੈ। ਜੇ ਮੈਨੂੰ ਲੱਗਦਾ ਸੋਧ ਨਾ ਹੁੰਦੀ ਤਾਂ ਭੁੱਖਮਰੀ ਹੋ ਜਾਂਦੀ ਇੰਡੀਆ 'ਚ। ਵੈਸੇ ਹੁਣ ਵੀ ਲੋਕ ਬਹੁਤ ਭੁੱਖ ਨਾਲ ਮਰ ਰਹੇ ਹੈ ਅਤੇ ਉੱਧਰੋਂ ਅਨਾਜ ਸੜ ਰਿਹਾ ਹੈਗਾ, ਜਿਹੜੀ ਕਿ ਦੁਰਗਤੀ ਇੱਕ ਮਾੜੀ ਲੀਡਰਸ਼ਿਪ ਦੀ। ਚੰਗੀ ਸਰਕਾਰ, ਪੋਲੀਟੀਕਲ ਰਾਜਨੀਤਿਕ ਤੌਰ 'ਤੇ ਚੰਗੇ ਲੀਡਰਾਂ ਦਾ ਨਾ ਹੋਣਾ ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਇੱਕ ਪਾਸੇ ਮਰ ਰਹੇ ਆ ਭੁੱਖੇ ਲੋਕ, ਇੱਕ ਪਾਸੇ ਅਨਾਜ ਖਰਾਬ ਹੋ ਰਿਹਾ। ਤਾਂ ਇਹ ਮਾੜੀ ਲੀਡਰਸ਼ਿਪ, ਘੱਟ ਪੜ੍ਹੇ ਲਿਖੇ ਲੀਡਰਾਂ ਦਾ ਹੋਣਾ, ਅਨਪੜ੍ਹਤਾ, ਮਾੜੇ ਪਿਛੋਕੜ ਦੇ ਲੀਡਰ ਜੋ ਸਾਨੂੰ ਲੀਡ ਕਰਦੇ ਆ, ਉਹਨਾਂ ਦੀ ਵਜ੍ਹਾ ਕਰਕੇ ਇਹ ਚੀਜ਼ਾਂ ਹੁੰਦੀਆਂ ਨੇ। ਹੁਣ ਤਿੰਨ ਹਜ਼ਾਰ ਕਰੋੜ ਮੂਰਤੀ 'ਤੇ ਲਾਇਆ ਮੋਦੀ ਨੇ। ਮੈਂ ਕੋਈ ਬੀਜੇਪੀ ਵਿਰੋਧੀ ਨਹੀਂ, ਨਾ ਹੀ ਉਹਨਾਂ ਦੇ ਹੱਕ 'ਚ, ਪਰ ਵੀ ਜੇ ਆਪਾਂ ਇੱਕ ਅਲੱਗ ਤੌਰ 'ਤੇ ਗੱਲ ਕਰੀਏ, ਤਿੰਨ ਹਜ਼ਾਰ ਕਰੋੜ ਇੱਕ ਮੂਰਤੀ 'ਤੇ ਉਹਨੇ ਲਾ ਤਾ, ਪਰ ਵੀ ਜੇ ਇਹੀ ਤਿੰਨ ਹਜ਼ਾਰ ਕਰੋੜ ਸਾਰੇ ਦੇਸ਼ ਦੀ ਜਨਤਾ 'ਚ ਵੰਡਣਾ ਹੁੰਦਾ ਤਾਂ ਸਿਰਫ ਇੱਕ ਸੌ ਵੀਹ ਕਰੋੜ ਹੀ ਆਪਣੇ ਲੋਕ ਤਾਂ ਇੱਕ ਬੰਦੇ ਦੇ ਖਾਤੇ 'ਚ ਢਾਈ ਢਾਈ ਲੱਖ ਰੁਪਈਆ ਆਉਂਦਾ ਸੀ, ਇੱਕ ਪਰਿਵਾਰ ਦੇ ਇੱਕ ਬੰਦੇ। ਤਾਂ ਇੱਥੋਂ ਪਤਾ ਲੱਗਦਾ ਮਾੜੀ ਲੀਡਰਸ਼ਿਪ ਦਾ। ਜਦੋਂ ਗੱਲ ਕਰੀ ਜਾਂਦੀ ਹੈ ਕਿਸੇ ਨੂੰ ਕਿ ਕਿਸਾਨ ਨੂੰ ਆਤਮ ਹੱਤਿਆ ਕਰ ਰਿਹਾ ਪੈਸੇ ਦੀ ਘਾਟ ਨਾਲ, ਤਾਂ ਸਰਕਾਰ ਕਹਿੰਦੀ ਹੈ ਸਾਡੇ ਕੋਲ ਕੁਛ ਹੈ ਨਹੀਂ। ਅਤੇ ਜਦੋਂ ਤਿੰਨ ਤਿੰਨ ਹਜ਼ਾਰ ਕਰੋੜ ਮੂਰਤੀਆਂ 'ਤੇ ਥੱਪਣ ਨੂੰ ਹੁੰਦਾ ਤਾਂ ਉਹ ਅਸੀਂ ਮਾੜੀ ਲੀਡਰਸ਼ਿਪ, ਅਨਪੜ੍ਹਤਾ ਵਾਲੀ ਲੀਡਰਸ਼ਿਪ, ਘੱਟ ਜਾਣਕਾਰੀ ਵਾਲੀ ਲੀਡਰਸ਼ਿਪ ਨੂੰ ਦੋਸ਼ ਦੇਵਾਂਗੇ 'ਚ, ਅਤੇ ਜਿਹਦੇ ਕਾਰਨ ਇਸ ਤਰ੍ਹਾਂ ਦੇ ਬੇਫਾਲਤੂ ਫੈਸਲੇ ਲਏ ਜਾਂਦੇ ਨੇ। ਹੁਣ ਜਿਵੇਂ ਕਿ ਆਪਾਂ ਗੱਲ ਕਰੀਏ, ਇਹ ਬੰਦੇ ਨੂੰ ਇਸ ਸ਼ੋਧ ਦੇ ਕਾਰਨ ਬਹੁਤ ਜ਼ਿਆਦਾ ਅਵਾਰਡ ਮਿਲੇ। ਐਮ ਐਸ ਸਵਾਮੀਨਾਥਨ ਨੂੰ ਉੱਨੀ ਸੌ ਅਠਾਹਠ 'ਚ ਪਦਮ ਸ਼੍ਰੀ, ਪਦਮ ਭੂਸ਼ਣ, ਪਦਮ ਵਿਭੂਸ਼ਣ, ਵਰਲਡ ਫੂਡ ਪ੍ਰਾਈਜ਼ ਉੱਨੀ ਸੌ ਸਤਾਸੀ, ਇੰਦਰਾ ਗਾਂਧੀ ਪ੍ਰਾਈਜ਼ ਉੱਨੀ ਸੌ ਸਤਾਨਵੇਂ ਅਤੇ ਹੋਰ ਬਹੁਤ ਸਾਰੇ ਇੰਟਰਨੈਸ਼ਨਲ ਅਤੇ ਨੈਸ਼ਨਲ ਸਟੇਟ ਲੈਵਲ ਦੇ ਛੋਟੇ ਵੱਡੇ ਬਹੁਤ ਅਵਾਰਡ ਮਿਲੇ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਜਿਹੜਾ ਸਵਾਮੀਨਾਥਨ ਹੈ ਉਹ ਫਸਲਾਂ ਦੇ ਭਾਅ ਕਾਰਨ ਆਪਣੇ ਚਰਚਾ 'ਚ ਆਇਆ, ਪਰ ਬੰਦੇ ਦੀ ਪ੍ਰਾਪਤੀ ਸਭ ਤੋਂ ਵੱਡੀ ਉਹ ਸੀ ਉੱਨੀ ਸੌ ਛਿਆਹਠ 'ਚ ਜੋ ਉਹਨੇ ਕਿਸਾਨਾਂ ਲਈ ਕੀਤਾ, ਮੈਕਸੀਕੋ ਅਤੇ ਪੰਜਾਬ ਦੇ ਕਣਕ ਦੇ ਬੀਜ ਨੂੰ ਸੋਧ ਕੇ। ਇਹ ਉਹਨੂੰ ਇਹ ਪ੍ਰਾਈਜ਼ ਮਿਲੇ, ਹੋਰ ਵੀ ਬਹੁਤ ਪ੍ਰਾਈਜ਼ ਮਿਲੇ ਅਤੇ ਇਹ ਜਿਹੜੇ ਮੇਨ ਪ੍ਰਾਈਜ਼ ਹੈ, ਅਤੇ ਹੋਰ ਅਸੀਂ ਤੁਹਾਨੂੰ ਇਹਦੇ ਬਾਰੇ ਹੋਰ ਵੀ ਦੱਸ ਰਹੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸਵਾਮੀਨਾਥਨ ਰਿਪੋਰਟ ਦੀ ਸ਼ੁਰੂਆਤ ਕਦੋਂ ਹੋਈ ਅਤੇ ਕਿਵੇਂ ਹੋਈ। ਸਵਾਮੀਨਾਥਨ ਰਿਪੋਰਟ ਜਿਹਦੇ ਕਾਰਨ ਆਪਾਂ ਸਵਾਮੀਨਾਥਨ ਨੂੰ ਜਾਣਦੇ ਹਾਂ ਅਤੇ ਰੌਲਾ ਪਿਆ ਹੋਇਆ, ਇਹ ਕਿਵੇਂ ਹੋਈ? ਦੋ ਹਜ਼ਾਰ ਚਾਰ 'ਚ ਇਹਦੀ ਸ਼ੁਰੂਆਤ ਹੋਈ। ਦੋ ਹਜ਼ਾਰ ਚਾਰ 'ਚ ਨੈਸ਼ਨਲ ਕਮਿਸ਼ਨ ਔਨ ਫਾਰਮਰ ਬਣਾਇਆ ਗਿਆ, ਜਿਹਦਾ ਮੁਖੀ ਸੀਗਾ, ਅਧਿਅਕਸ਼ ਸੀਗਾ ਸਵਾਮੀਨਾਥਨ ਸੀ। ਐਮ ਐਸ ਸਵਾਮੀਨਾਥਨ ਨੇ ਦੋ ਹਜ਼ਾਰ ਚਾਰ 'ਚ ਨੈਸ਼ਨਲ ਕਮਿਸ਼ਨ ਔਨ ਫਾਰਮਰ ਬਣਾਇਆ ਅਤੇ ਇਹਦੇ ਵਿੱਚ ਸਾਰੀ ਸਵਾਮੀਨਾਥਨ ਰਿਪੋਰਟ ਉਹਨੇ ਲਿਖੀ ਵੀ ਆਹ ਆਹ ਕੁਛ ਹੋਣਾ ਚਾਹੀਦਾ। ਅਤੇ ਦੋ ਹਜ਼ਾਰ ਛੇ 'ਚ ਇਹਨਾਂ ਨੇ ਪੰਜ ਰਿਪੋਰਟਾਂ ਸਰਕਾਰ ਨੂੰ ਦਿੱਤੀਆਂ।
ਜੋ ਕੇਂਦਰ ਸਰਕਾਰ ਹੁੰਦੀ ਆਪਣੀ, ਉਹਨੂੰ ਪੰਜ ਰਿਪੋਰਟਾਂ ਭੇਜੀਆਂ ਕਿ ਜੀ ਕਿਸਾਨਾਂ ਦੀ ਹਾਲਤ ਬਹੁਤ ਮਾੜੀ ਹੈ, ਉਹਨਾਂ ਨੂੰ ਠੀਕ ਕਰਨ ਲਈ ਆਹ ਆਹ ਪੁਆਇੰਟਾਂ 'ਤੇ ਤੁਸੀਂ ਗੌਰ ਕਰੋ ਅਤੇ ਇਹ ਹੋ ਸਕਦੇ ਹੈ, ਇਹ ਕਿਵੇਂ ਹੋ ਸਕਦੇ, ਇਹ ਐਂ ਹੋ ਸਕਦੇ ਹੈ ਅਤੇ ਤੁਸੀਂ ਇਹਨਾਂ ਨੂੰ ਕਰ ਦਿਓ। ਅਤੇ ਪਰ ਵੀ ਮਾੜੀ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ, ਮਾੜੀ ਲੀਡਰਸ਼ਿਪ ਜਾਂ ਅਨਪੜ੍ਹ, ਜਿਨ੍ਹਾਂ ਨੂੰ ਆਰਥਿਕਤਾ ਬਾਰੇ ਕੁਛ ਪਤਾ ਨਹੀਂ, ਉਹ ਲੀਡਰ ਸੀਗੇ ਮੂਹਰੇ। ਅਤੇ ਅੱਜ ਤੇਰ੍ਹਾਂ ਸਾਲ ਹੋ ਚੁੱਕੇ ਆ ਰਿਪੋਰਟ ਪੇਸ਼ ਕੀਤੀ ਨੂੰ। ਤੇਰ੍ਹਾਂ ਸਾਲ 'ਚ ਕਾਂਗਰਸ ਦੀ ਸਰਕਾਰ ਵੀ ਰਹੀ, ਬੀ ਜੇ ਪੀ ਦੀ ਵੀ ਰਹੀ, ਪੰਦਰਾਂ ਸਾਲ ਤਾਂ ਇਹਨਾਂ ਦੇ ਹੋ ਗਏ ਅਤੇ ਤੇਰ੍ਹਾਂ ਸਾਲ ਹੋ ਗਏ ਇਹ। ਅੱਠ ਸਾਲ, ਸੱਤ ਸਾਲ ਕਾਂਗਰਸ ਟਪਾ ਗਈ, ਪੰਜ ਸਾਲ ਮੋਦੀ ਟਪਾ ਗਿਆ। ਕਹਿੰਦਾ ਕਹਿੰਦਾ ਵੀ ਆਪਾਂ ਆਮਦਨ ਦੁੱਗਣੀ ਕਰਾਂਗੇ, ਦੁੱਗਣੀ ਕਰਾਂਗੇ, ਪਰ ਸਵਾਮੀਨਾਥਨ ਰਿਪੋਰਟ ਨਹੀਂ ਛੇੜੀ ਇਹਨਾਂ ਨੇ। ਇਹਦਾ ਕਾਰਨ ਹੀ ਇਹਨਾਂ ਨੇ ਸਵਾਮੀਨਾਥਨ ਰਿਪੋਰਟ ਨਹੀਂ ਛੇੜੀ, ਕਿਉਂਕਿ ਕਿਸਾਨਾਂ ਦਾ ਜਦੋਂ ਭਲਾ ਹੋ ਗਿਆ ਤਾਂ ਇਹ ਵੋਟ ਕੀਹਤੋਂ ਮੰਗਣਗੇ? ਹੁਣ ਦਿੱਲੀ 'ਚ ਕਣਕ ਦਾ ਭਾਅ ਛੱਬੀ ਸੌ ਸੋਲਾਂ ਹੋ ਗਿਆ, ਝੋਨੇ ਦਾ ਛੱਬੀ ਸੌ ਸਤਾਹਠ ਹੋ ਗਿਆ। ਅਗਲਿਆਂ ਨੇ ਸਵਾਮੀਨਾਥਨ ਰਿਪੋਰਟ ਲਾਗੂ ਕਰਤੀ। ਆਪਣੇ ਤਾਂ ਲੋਕ ਕਰੀ ਗਏ ਟੋਪੀ ਵਾਲਾ, ਟੋਪੀ ਵਾਲਾ, ਪਰ ਅਗਲਾ ਨਿੱਤਰ ਗਿਆ ਟੋਪੀ ਵਾਲਾ ਆਪਣੇ ਤੋਂ। ਆ ਕੈਪਟਨ ਪੱਗ ਵਾਲਾ ਲਾ ਲਓ, ਇਹਨੇ ਕੀ ਕਰਤਾ ਕਿਸਾਨਾਂ ਦਾ? ਕਰਜ਼ ਮਾਫੀ, ਕਰਜ਼ ਮਾਫੀ ਕਰੀ ਜਾਂਦਾ। ਬਹੁਤ ਵਧੀਆ ਗੱਲ ਆ, ਮੈਂ ਕਹਿੰਦਾ ਹੋਣੀ ਚਾਹੀਦੀ ਹੈ, ਪਰ ਵੀ ਸਵਾਮੀਨਾਥਨ ਰਿਪੋਰਟ ਬਾਰੇ ਜਾਂ ਹੋਰ ਚੀਜ਼ ਬਾਰੇ ਕੁਛ ਨਹੀਂ ਕਰ ਰਿਹਾ। ਇਹ ਟੈ ਇੱਕ ਪਾਸੇ ਟੈਕਸ ਲਾ ਰਹੀ ਹੈ ਸਰਕਾਰ ਅਤੇ ਦੂਜੇ ਪਾਸੇ ਕਿਸਾਨਾਂ ਨੂੰ ਮਾਫ ਕਰ ਰਹੀ ਹੈ। ਅਤੇ ਉਹੀ ਟੈਕਸ ਜਿਹੜੇ ਜਿਵੇਂ ਕਿ ਪਿਛਲੀ ਸਰਕਾਰ ਬਾਦਲ ਸਰਕਾਰ ਨੇ ਪ੍ਰੋਪਰਟੀ ਟੈਕਸ ਮਾਫ ਕੀਤਾ ਸੀ ਕਿ ਖੂਨ ਦੇ ਖੂਨ ਦੇ ਰਿਸ਼ਤੇ 'ਚੋਂ ਜੇ ਤੁਸੀਂ ਜ਼ਮੀਨ ਕਰਾਉਣੀ ਉਹ ਮਾਫ ਹੈ, ਪਰ ਹੁਣ ਇਹ ਟੈਕਸ ਕਾਂਗਰਸ ਦੇ ਰਾਜ 'ਚ ਲੱਗੂਗਾ, ਇਹ ਕਹਿ ਰਹੇ ਆ ਵੀ ਅਸੀਂ ਲਾਵਾਂਗੇ। ਅਤੇ ਹੋਰ ਵੀ ਕਚਹਿਰੀਆਂ 'ਚ ਕਈ ਪੰਜ ਸੱਤ ਫੀਸਾਂ ਵਧਾ ਦਿੱਤੀਆਂ, ਜਿਨ੍ਹਾਂ ਦਾ ਇੱਕ ਹਫ਼ਤੇ ਦਾ ਪਹਿਲਾਂ ਅੱਸੀ ਕਰੋੜ ਆਉਂਦਾ ਸੀ, ਹੁਣ ਉਹਦਾ ਟੈਕਸ ਡੇਢ ਸੌ ਕਰੋੜ ਹੈ ਪੰਜਾਬ ਦੇ ਲੋਕਾਂ 'ਤੇ। ਹੁਣ ਜਿਹੜਾ ਸਵਾਮੀਨਾਥਨ ਰਿਪੋਰਟ 'ਚ ਲਿਖਿਆ ਕੀ ਗਿਆ, ਮੇਨ ਗੱਲ 'ਤੇ ਆਪਾਂ ਆ ਗਏ ਹੁਣ ਕਿ ਇਹਦੇ ਵਿੱਚ ਲਿਖਿਆ ਕੀ ਗਿਆ। ਪਹਿਲਾ ਪੁਆਇੰਟ 'ਤੇ ਭੂਮੀ ਸੁਧਾਰ, ਕਿ ਜੋ ਸਰਕਾਰੀ ਜ਼ਮੀਨ ਵਿਹਲੀ ਪਈ ਹੈ ਬਹੁਤ ਸਾਰੇ ਰਾਜਾਂ 'ਚ, ਉਹ ਸਰਕਾਰ ਜਿਹੜੀ ਬੇਜ਼ਮੀਨੇ ਕਿਸਾਨਾਂ ਦੇ ਵਿੱਚ ਵੰਡ ਦੇਵੇ। ਜਿਵੇਂ ਯੂਪੀ, ਬਿਹਾਰ, ਬੰਗਾਲ, ਇੱਥੇ ਬਹੁਤ ਜ਼ਮੀਨ ਪਈ ਹੈ, ਪੰਜਾਬ 'ਚ ਘੱਟ ਹੈ। ਮੱਧ ਪ੍ਰਦੇਸ਼ ਆਦਿ ਅਜਿਹੇ ਰਾਜਾਂ 'ਚ ਬਹੁਤ ਸਰਕਾਰੀ ਜ਼ਮੀਨ ਪਈ ਹੈ ਵਿਹਲੀ, ਅਤੇ ਜੇ ਉਹ ਛੋਟੇ ਕਿਸਾਨਾਂ ਦੇ ਵਿੱਚ ਬਰਾਬਰ ਵੰਡ ਦਿੱਤੀ ਜਾਵੇ ਅਤੇ ਉਹਨਾਂ ਨੂੰ ਸਿੰਚਾਈ ਦੇ ਸਾਧਨ, ਤਲਾਬ ਵਗੈਰਾ ਬਣਾ ਦਿੱਤੇ ਜਾਣ ਨਰੇਗਾ ਰਾਹੀਂ, ਜੋ ਕਿ ਸਰਕਾਰ ਕਰੋੜਾਂ ਰੁਪਈਆ ਨਰੇਗਾ ਵਾਲਿਆਂ ਨੂੰ ਦਿੰਦੀ ਹੈ, ਬਹੁਤ ਜਗ੍ਹਾ ਬਣ ਵੀ ਰਹੇ ਆ, ਉਹ ਬਣ ਜਾਣ, ਸਰਕਾਰੀ ਜ਼ਮੀਨ ਵਿਹਲੀ ਪਈ ਕਿਸਾਨਾਂ 'ਚ ਵੰਡ ਦਿੱਤੀ ਜਾਵੇ ਗਹਿਣੇ ਦੇ ਤੌਰ 'ਤੇ, ਅਤੇ ਤਾਂ ਕਿ ਉਹਨਾਂ ਦਾ ਜੀਵਨ ਪੱਧਰ ਜਿਹੜਾ ਉੱਚਾ ਹੋ ਸਕੇ। ਹੋਰ ਕੀ ਲਿਖਿਆ ਇਹਦੇ ਵਿੱਚ? ਆਦੀਵਾਸੀ। ਇਸ ਰਿਪੋਰਟ 'ਚ ਕਿਹਾ ਗਿਆ ਹੈ ਕਿ ਜੋ ਆਦੀਵਾਸੀ ਜੰਗਲਾਂ 'ਚ ਰਹਿੰਦੇ ਸੀ ਪਹਿਲਾਂ, ਜਦੋਂ ਤੋਂ ਬ੍ਰਿਟਿਸ਼ ਕਾਨੂੰਨ ਆਏ, ਉਹਨਾਂ ਨੇ ਕਹਿ ਦਿੱਤਾ ਸਰਕਾਰ ਨੇ ਵੀ ਬ੍ਰਿਟਿਸ਼ ਨੇ, ਅਤੇ ਉਵੇਂ ਹੁਣ ਅੱਗੇ ਚੱਲ ਰਿਹਾ ਵੀ ਜਿਹੜੇ ਆਦੀਵਾਸੀ ਇਹਨਾਂ ਦਾ ਜੰਗਲਾਂ 'ਤੇ ਕੋਈ ਹੱਕ ਨਹੀਂ, ਇਹ ਸਾਰੇ ਸਰਕਾਰ ਦੇ ਨੇ। ਤਾਂ ਉਹ ਕਹਿੰਦਾ ਹੈਗਾ ਵੀ ਜੰਗਲਾਂ 'ਚ ਰਹਿੰਦੇ ਆਦੀਵਾਸੀਆਂ ਨੂੰ ਜੰਗਲਾਂ 'ਚ ਰਹਿਣ ਦਿੱਤਾ ਜਾਵੇ ਜੇ ਉਹ ਰਹਿਣਾ ਚਾਹੁੰਦੇ ਆ, ਅਤੇ ਜਿਹੜੇ ਜੰਗਲਾਂ 'ਤੇ ਉਹਨਾਂ ਦੇ ਅਧਿਕਾਰ ਹੈ ਉਹਨਾਂ ਨੂੰ ਉਹ ਦਿੱਤੇ ਜਾਣ, ਅਤੇ ਜੰਗਲਾਂ ਤੋਂ ਹੀ ਉਹ ਆਪਣਾ ਜੀਵਨ ਬਸਰ ਕਰ ਸਕਦੇ ਆ। ਪਹਿਲਾਂ ਵੀ ਕਰਦੇ ਸੀ, ਅੱਗੇ ਵੀ ਕਰਨ। ਇਹ ਵੈਸੇ ਤਾਂ ਨਾਮੁਮਕਿਨ ਜਿਹੀ ਗੱਲ ਹੈ, ਕਿਉਂਕਿ ਹੁਣ ਸਾਰੇ ਇੱਕ ਲੋਕ ਮਾਡਰਨਿਜ਼ਮ ਹੋ ਰਿਹਾ ਹੈਗਾ, ਉਹ ਜੰਗਲਾਂ 'ਚ ਜੀਵਨ ਬਤੀਤ ਹੁਣ ਨਹੀਂ ਕਰਨਗੇ, ਉਹ ਵੀ ਆਪਣੀ ਸੱਭਿਆਚਾਰ 'ਚ ਹੀ ਰਲਣਗੇ ਆ ਕੇ। ਇਹ ਚੀਜ਼ ਇਸ ਵਿੱਚ ਦੱਸੀ।
ਅਗਲਾ ਪੁਆਇੰਟ ਜਿਹਦਾ ਸਾਰੇ ਆਪਾਂ ਸੁਣਦੇ ਹਾਂ ਰੌਲਾ ਪਿਆ ਜਿੱਥੋਂ ਵੀ ਸਵਾਮੀਨਾਥਨ ਰਿਪੋਰਟ 'ਚ ਜਿਹੜਾ ਫਸਲ ਦਾ ਭਾਅ, ਉਹ ਇਹਨੇ ਕਿਉਂ ਕਿਹਾ? ਉਹ ਕਹਿੰਦਾ ਵੀ ਜਿਹੜੀ ਕਿਸਾਨ ਹੱਤਿਆ ਉਹ ਪੂਰਨ ਤੌਰ 'ਤੇ ਕਿਵੇਂ ਰੁਕ ਸਕਦੀ ਹੈ। ਉਹਨੇ ਇਹ ਨਹੀਂ ਕਿਹਾ ਵੀ ਕਰਜ਼ ਮਾਫ ਕਰ ਦਿਓ, ਉਹਨੇ ਕਿਹਾ ਹੈਗਾ ਵੀ ਘੱਟੋ ਘੱਟ ਸਮਰਥਨ ਮੁੱਲ 'ਚ ਵਾਧਾ ਕੀਤਾ ਜਾਵੇ, ਜੋ ਐਮ ਐਸ ਪੀ ਤੈਅ ਕੀਤਾ ਜਾਂਦਾ ਉਹਦੇ ਨਾਲ ਉਹਦਾ ਰੱਖੀ ਜਾਵੇ, ਉਹਦੇ ਨਾਲ ਜਿਹੜਾ ਲਾਗਤ ਖਰਚਾ ਆਉਂਦਾ ਉੱਤੇ ਉਸ ਦਾ ਪੰਜਾਹ ਪਰਸੈਂਟ ਜੋੜ ਕੇ ਫਸਲ ਦਾ ਤੈਅ ਭਾਅ ਜਿਹੜਾ ਤੈਅ ਕੀਤਾ ਜਾਵੇ। ਜੋ ਦਿੰਦੀ ਹੈ ਸਰਕਾਰ ਭਾਅ ਉਹ ਤਾਂ ਦਿੰਦੀ ਹੈ, ਪੰਜਾਹ ਪਰਸੈਂਟ ਉਹ 'ਚ ਖਰਚਾ ਜੋੜ ਕੇ, ਜੋ ਖਰਚਾ ਆਉਂਦਾ ਪੰਜਾਹ ਪਰਸੈਂਟ ਜੋੜ ਕੇ ਫਸਲ ਦਾ ਭਾਅ ਤੈਅ ਕੀਤਾ ਜਾਵੇ। ਜਿਵੇਂ ਹੁਣ ਦਿੱਲੀ ਸਰਕਾਰ ਨੇ ਕਰਿਆ, ਅੱਠ ਸੌ ਰੁਪਈਆ ਪੰਜਾਬ ਨਾਲੋਂ ਕਣਕ ਵਧਾਤੀ, ਉਸੇ ਤਰ੍ਹਾਂ ਹੀ ਕਹਿੰਦਾ ਵੀ ਹਰ ਇੱਕ ਰਾਜ 'ਚ ਅਜਿਹਾ ਹੋਵੇ ਤਾਂ ਕਿ ਕਿਸਾਨ ਨੂੰ ਕਰਜ਼ਾ ਮਾਫੀ ਦੀ ਲੋੜ ਨਾ ਪਵੇ, ਉਹਨੂੰ ਖੁਦਕੁਸ਼ੀ ਕਰਨ ਦੀ ਲੋੜ ਨਾ ਪਵੇ ਪੈਸੇ ਕੰਨੋਂ ਤੰਗ ਹੋ ਕੇ। ਫਿਰ ਇਹਨੇ ਅੱਗੇ ਕਿਹਾ ਵੀ ਸਿੰਚਾਈ ਸੁਧਾਰ। ਇਹ ਕਹਿੰਦਾ ਵੀ ਹਰ ਖੇਤ ਨੂੰ ਸੌ ਪਰਸੈਂਟ ਨਹਿਰੀ ਪਾਣੀ ਲੱਗੇ। ਨਹਿਰੀ ਪਾਣੀ ਕਿਵੇਂ? ਵੀ ਨਹਿਰੀ ਪਾਣੀ ਜਾਂਦਾ ਤਾਂ ਠੀਕ ਹੈ, ਜੇ ਨਹੀਂ ਹੈਗਾ ਤਾਂ ਵੱਡੇ ਵੱਡੇ ਟੱਗ ਡੱਗ ਅਤੇ ਤਲਾਅ ਬਣਾਏ ਜਾਣ। ਜਿਵੇਂ ਪੰਜਾਬ ਦੇ ਟੋਭੇ ਹੈ, ਟੋਭਿਆਂ 'ਚ ਪਾਣੀ ਤਾਂ ਵਾਧੂ ਪਿਆ, ਪਰ ਇਹਨਾਂ ਦਾ ਪਾਣੀ ਖੇਤਾਂ ਨਹੀਂ ਲੱਗਦਾ। ਇਹ ਪਾਣੀ ਜੇਕਰ ਖੇਤਾਂ ਨੂੰ ਲੱਗਦਾ ਹੋਵੇ ਤਾਂ ਇਸੇ ਤਰ੍ਹਾਂ ਹੀ ਵੱਡੇ ਵੱਡੇ ਤਲਾਅ ਬਣਾਏ ਜਾਣ ਜਿੱਥੇ ਪਾ ਨਹਿਰੀ ਪਾਣੀ ਨਹੀਂ। ਪੰਜਾਬ 'ਚ ਨਹਿਰੀ ਪਾਣੀ ਹੈਗਾ, ਪਰ ਫਿਰ ਵੀ ਇਹ ਟੋਭਿਆਂ ਦਾ ਪਾਣੀ ਵੀ ਜਿਹੜਾ ਲੱਗਣਾ ਚਾਹੀਦਾ ਗਾ, ਤਾਂ ਕਿ ਟੋਭਿਆਂ ਦਾ ਜਿਹੜਾ ਪਾਣੀ ਸਾਫ਼ ਵੀ ਹੁੰਦਾ ਰਹੇ, ਪਸ਼ੂਆਂ ਲਈ ਵੀ ਚੰਗਾ ਰਹੇ ਅਤੇ ਫਸਲਾਂ ਨੂੰ ਵੀ ਲੱਗਦਾ ਰਹੇ। ਅਜਿਹੇ ਉਹਨੇ ਕਿਹਾ ਸੀ ਵੀ ਹਰ ਇੱਕ ਜਿਹੜਾ ਖੇਤ ਨੂੰ ਹੋ ਸਕੇ, ਕਹਿੰਦਾ ਵੀ ਸਾਰਾ ਸਾਲ ਨਹਿਰ ਦਾ ਪਾਣੀ ਲੱਗੇ ਜਾਂ ਜਿਹੜਾ ਡੱਗਾਂ 'ਚ ਇਕੱਠਾ ਕੀਤਾ ਜਾਂਦਾ ਉਹੀ ਪਾਣੀ ਲੱਗੇ, ਧਰਤੀ ਹੇਠਲਾ ਪਾਣੀ ਵਰਤਣ ਦੀ ਲੋੜ ਨਾ ਪਵੇ, ਨਾਲੇ ਫਸਲ ਜ਼ਿਆਦਾ ਹੋਵੇ। ਇਹ ਉਹ ਬੰਦਾ ਕਹਿੰਦਾ ਸੀ। ਹੁਣ ਗੱਲ ਆਉਂਦੀ ਇਹਨੇ ਕਰੀ ਹੈ ਵੀ ਫਸਲ ਬੀਮਾ। ਕਹਿੰਦਾ ਵੀ ਕਿਸਾਨ ਦੀ ਫਸਲ ਦਾ ਬੀਮਾ ਕੀਤਾ ਜਾਵੇ, ਉਹ ਕੋਈ ਵੀ ਫਸਲ ਹੈ, ਪੱਕੇ ਤੌਰ 'ਤੇ ਸੌ ਪਰਸੈਂਟ ਹਰ ਕਿਸਾਨ ਦੀ ਫਸਲ ਦਾ ਬੀਮਾ ਕੀਤਾ ਜਾਵੇ। ਇੱਕ ਤਾਂ ਇਹ ਤਾਂ ਉਹ ਕਹਿੰਦੀ ਕਹਿੰਦਾ, ਬਾਕੀ ਉਹ ਕਹਿੰਦਾ ਵੀ ਜਿਹੜਾ ਖਰਚਾ ਕਿਸਾਨ ਛੇ ਮਹੀਨੇ ਆਪਦੀ ਫਸਲ 'ਤੇ ਕਰਦਾ, ਮੰਨ ਲਓ ਆਪਾਂ ਹੁਣ ਤੱਕ ਕਣਕ 'ਤੇ ਜੋ ਖਰਚਾ ਕੀਤਾ ਅਤੇ ਅੱਗੇ ਝੋਨੇ 'ਤੇ ਕਰਾਂਗੇ, ਝੋਨਾ ਲਾਉਣ ਤੋਂ ਲੈ ਕੇ ਝੋਨਾ ਵੱਢਣ ਤੱਕ ਜਿੰਨਾ ਖਰਚਾ ਆਪਾਂ ਕਰਾਂਗੇ ਉਹਦਾ ਵਿਆਜ ਆ ਜਿਹੜਾ ਸਰਕਾਰ ਦੇਵੇ ਕਿਸਾਨ ਨੂੰ, ਕਿਉਂਕਿ ਉਹ ਦੇਊਗਾ ਤਾਂ ਸਰਕਾਰ ਨੂੰ ਫਸਲ ਅਤੇ ਫੇਰ ਹੀ ਉਹਦੀ ਹਾਲਤ 'ਚ ਸੁਧਾਰ ਆਊ। ਕਿਉਂਕਿ ਕਈ ਵਾਰ ਕੀ ਹੁੰਦਾ, ਕਿਸਾਨ ਕਰਜ਼ਾਊ ਹੁੰਦਾ ਅਤੇ ਜਿਹੜਾ ਫਸਲ 'ਤੇ ਉਹਨੇ ਖਰਚਾ ਕਰਨਾ ਹੁੰਦਾ ਉਹ ਵਿਆਜ 'ਤੇ ਪਾਉਂਦਾ। ਜੇ ਵੀਹ ਹਜ਼ਾਰ ਖਰਚਾ ਕਰਦਾ, ਉਹ ਵਿਆਜ ਬੂਜ ਪਾ ਕੇ ਉਹਨੂੰ ਪੱਚੀ ਤੀਹ 'ਚ ਵਗ ਜਾਂਦਾ। ਉਹ ਉਹੀ ਦਸ ਹਜ਼ਾਰ ਰੁਪਈਆ ਉਹ ਆਪਦੇ ਹੋਰ ਕਿਤੇ ਵਰਤ ਸਕਦਾ, ਆਪਦੇ ਬੱਚਿਆਂ ਦੀ ਪੜ੍ਹਾਈ ਲਈ, ਆਪਣੀ ਜ਼ਿੰਦਗੀ ਨੂੰ ਹੋਰ ਸੌਖਾ ਕਰਨ ਲਈ ਹੋਰ ਖਰਚੇ ਕੱਢ ਸਕਦਾ ਘੱਟੋ ਘੱਟ। ਤਾਂ ਉਹ ਕਹਿੰਦਾ ਵੀ ਵਿਆਜ ਦੇਵੇ ਸਰਕਾਰ ਜੋ ਕਿਸਾਨ ਛੇ ਮਹੀਨੇ ਖਰਚਾ ਕਰਦਾ ਆਪਦੀ ਫਸਲ 'ਤੇ। ਹੁਣ ਇਹ ਕਹਿੰਦਾ ਵੀ ਕੁਦਰਤੀ ਆਫਤ ਆਉਂਦੀ ਹੈ ਜੇ ਕੋਈ, ਤਾਂ ਕੇਂਦਰ ਅਤੇ ਸਟੇਟ ਸਰਕਾਰਾਂ ਸਪੈਸ਼ਲ ਕੋਸ਼ ਰੱਖਣ ਕਿਸਾਨਾਂ ਨੂੰ ਅਤੇ ਕੁਝ ਹੀ ਦਿਨਾਂ 'ਚ ਮੰਨ ਲਓ ਪੈਸਾ ਦੇਣ ਵੀ ਆਹ ਭਾਈ ਤੁਹਾਡਾ ਨੁਕਸਾਨ ਹੋ ਗਿਆ, ਚੱਕੋ ਆਪਦੇ ਪੈਸੇ। ਇਸ ਤਰ੍ਹਾਂ ਉਹਨਾਂ ਕੁਦਰਤੀ ਆਫਤ ਵੀ ਬਾਹਲੀ ਵੱਡੀ ਆਉਂਦੀ ਹੈ ਤਾਂ ਇਹ ਉਹ ਕਰੇ। ਜਿਵੇਂ ਬੀਮੇ ਦੀ ਗੱਲ ਕੀਤੀ ਗਈ ਸੀ, ਉਸੇ ਤਰ੍ਹਾਂ ਹੀ ਜਿਵੇਂ ਪੰਜਾਬ 'ਚ ਲਾ ਲਓ ਤੇਰ੍ਹਾਂ ਹਜ਼ਾਰ ਪਿੰਡ ਹੈ, ਜੇ ਆਪਾਂ ਗੱਲ ਕਰੀਏ ਵੀ ਹਰ ਪਿੰਡ ਦੇਖੋ ਕਿਸੇ ਹਜ਼ਾਰ ਕਿੱਲਾ, ਕਿਸੇ ਦਾ ਕਿੰਨਾ, ਇੱਕ ਲੱਖ ਏਕੜ ਜ਼ਮੀਨ ਮੰਨ ਲਓ ਪੰਜਾਬ ਦੀ, ਅਤੇ ਜੇਕਰ ਪੰਜਾਬ ਸਰਕਾਰ ਹਰ ਕਿਸਾਨ ਤੋਂ ਇੱਕ ਇੱਕ ਰੁਪਈਏ ਦੇ ਹਿਸਾਬ ਨਾਲ ਦੇਵੇ ਤਾਂ ਦੇਖੋ ਤੁਸੀਂ ਕਿਤੇ ਥੋੜ੍ਹੀ ਜਗ੍ਹਾ 'ਤੇ ਕੁਦਰਤੀ ਆਫਤ ਹੁੰਦੀ ਹੈ, ਹਰ ਇੱਕ ਜਗ੍ਹਾ ਤਾਂ ਹੁੰਦੀ ਵੀ ਨਹੀਂ, ਉਹੀ ਪੈਸਾ ਉਹ ਸਾਰੇ ਕਿਸਾਨਾਂ ਦਾ ਇੱਕ ਜਗ੍ਹਾ ਦੇ ਸਕੇ। ਟੈਕਸ ਤਾਂ ਸਰਕਾਰ ਲਾਉਂਦੀ ਹੈ, ਪਰ ਜਦੋਂ ਵੀ ਕੋਈ ਗੜੇਮਾਰੀ ਹੁੰਦੀ ਹੈ ਜਾਂ ਹੋਰ, ਉਦੋਂ ਪਟਵਾਰੀ ਗਰਦੌਰੀਆਂ ਨਹੀਂ ਕਰਨ ਆਉਂਦੇ, ਗਰਦੌਰੀ ਦੇ ਗਰਦੌਰੀ ਮਤਲਬ ਦੌਰੇ ਹੀ ਨਹੀਂ ਕਰਨ ਆਉਂਦੇ ਅਤੇ ਉਹ ਦੇਖਣ ਹੀ ਨਹੀਂ ਆਉਂਦੇ। ਜੇ ਆਉਂਦੇ ਆ ਤਾਂ ਆਪਣੇ ਚਹੇਤੇ ਬੰਦਿਆਂ ਨੂੰ ਪੈਸੇ ਦੇ ਦਿੰਦੇ, ਜਿਵੇਂ ਪਹਿਲਾਂ ਨਰਮੇ ਅਤੇ ਝੋਨੇ ਦੇ ਵੇਲੇ ਹੋਇਆ ਸੀਗਾ। ਹੁਣ ਇੱਕ ਉਹਨੇ ਕਿਹਾ ਗਿਆ ਸੀ ਵੀ ਜਿਹੜੀ ਜੀ ਡੀ ਪੀ ਹੁੰਦੀ ਹੈ, ਵੈਸੇ ਤਾਂ ਜੀ ਡੀ ਪੀ ਦੀ ਕੋਈ ਮਹੱਤਤਾ ਹੀ ਹੈ ਨਹੀਂ ਗੀ ਆਪਣੇ ਦੇਸ਼ 'ਚ। ਕਹਿ ਦਿੰਦੇ ਆ ਵੀ ਜੀ ਡੀ ਪੀ ਵੱਧ ਗਈ, ਜੀ ਡੀ ਪੀ 'ਚ ਕੀ ਹੁੰਦਾ? ਜੀ ਡੀ ਪੀ 'ਚ ਜੇ ਕੋਈ ਰੇਹੜੀ ਲਾਉਂਦਾ ਉਹ ਪੈਸਾ ਕਮਾਉਂਦਾ, ਉਹ ਜੀ ਡੀ ਪੀ 'ਚ ਨਹੀਂ ਹੁੰਦਾ। ਜਿਹੜੀ ਕਿਸਾਨ ਸਬਜ਼ੀ ਆਪਦੀ ਘਰੇ ਲਾ ਕੇ ਖਾਂਦਾ ਉਹ ਜੀ ਡੀ ਪੀ 'ਚ ਨਹੀਂ ਹੁੰਦੀ। ਜਿਹੜੀ ਘਰੇਲੂ ਤੌਰ 'ਤੇ ਖੇਤੀ 'ਚ ਆਪਾਂ ਘਰ ਦੀ ਕਣਕ ਰੱਖਦੇ ਹਾਂ ਖਾਣ ਨੂੰ, ਇੱਕ ਇੱਕ ਕਿੱਲੇ ਦੀ, ਦੋ ਦੋ ਕਿੱਲਿਆਂ ਦੀ, ਉਹ ਜੀ ਡੀ ਪੀ 'ਚ ਨਹੀਂ ਹੁੰਦੀ। ਹਜੇ ਸਰਕਾਰ ਕਹਿੰਦੀ ਹੈ ਵੀ ਗਰੀਬੀ ਹੈ, ਗਰੀਬੀ ਇਸੇ ਕਾਰਨ ਹੀ ਗਿਣਿਆ ਗਿਣਿਆ ਜਾਂਦਾ ਇੰਡੀਆ ਗਰੀਬ ਦੇਸ਼, ਕਿਉਂਕਿ ਜੀ ਡੀ ਪੀ 'ਚ ਜਿਹੜੇ ਛੋਟੇ ਲੈਵਲ ਦੇ ਬੰਦੇ ਨੇ ਪ੍ਰਾਈਵੇਟ ਕੰਮ ਕਰਦੇ ਆ, ਉਹ ਉਹ ਜੀ ਡੀ ਪੀ 'ਚ ਗਿਣਦੀ ਨਹੀਂ ਸਰਕਾਰ। ਜਦੋਂ ਉਹ ਜੀ ਡੀ ਪੀ 'ਚ ਲੱਗ ਗਏ ਤਾਂ ਪੰਜਾਬ ਇੰਡੀਆ ਜਿਹੜਾ ਬਹੁਤ ਅਮੀਰ ਦੇਸ਼ ਮੰਨਿਆ ਜਾਊਗਾ। ਅਤੇ ਇਸ ਲਈ ਜੀ ਡੀ ਪੀ, ਪਰ ਉਹ ਫਿਰ ਵੀ ਕਹਿੰਦਾ ਵੀ ਜੀ ਡੀ ਪੀ ਦਾ ਇੱਕ ਪਰਸੈਂਟ ਜਿਹੜਾ ਭੁੱਖਮਰੀ 'ਤੇ ਲਾਇਆ ਜਾਵੇ, ਭੁੱਖਮਰੀ 'ਤੇ ਲਾਇਆ ਜਾਵੇ ਤਾਂ ਜੋ ਅਨਾਜ ਭੰਡਾਰਨ ਆ ਜਿਹੜਾ ਉਹਨਾਂ ਨੂੰ ਸੁਰੱਖਿਅਤ ਰੱਖਿਆ ਜਾਵੇ ਅਤੇ ਖਰਾਬ ਹੋਣ ਤੋਂ ਬਚਾਇਆ ਜਾਵੇ ਅਤੇ ਜੋ ਲੋਕ ਭੁੱਖੇ ਮਰ ਰਹੇ ਆ ਉਹਨਾਂ ਨੂੰ ਉਹ ਅਨਾਜ ਹੈ ਜਿਹੜਾ ਮੁਹੱਈਆ ਕਰਵਾਇਆ ਜਾਵੇ। ਜੀ ਡੀ ਪੀ ਦੀ ਇੱਕ ਪਰਸੈਂਟ ਅਲੱਗ ਤੋਂ ਰੱਖ ਕੇ ਭੁੱਖਮਰੀ 'ਤੇ ਲਾਇਆ ਜਾਵੇ ਉਹਨੂੰ। ਹੁਣ ਇੱਕ ਉਹ ਕਹਿੰਦਾ ਵੀ ਦੇਸ਼ 'ਚ ਜਿਹੜੀ ਹਰ ਜਗ੍ਹਾ 'ਤੇ ਮਿੱਟੀ ਦੀ ਜਾਂਚ ਕਹਿੰਦਾ ਮੁਫਤ ਹੋਵੇ ਅਤੇ ਹਰ ਜਗ੍ਹਾ ਹੋਵੇ। ਮੁਫਤ ਦੀ ਤਾਂ ਦੂਰ ਦੀ ਗੱਲ ਆ, ਨੇੜੇ ਤੇੜੇ ਹਰ ਇੱਕ ਥਾਂ 'ਤੇ ਮਿੱਟੀ ਦੀ ਜਾਂਚ ਹੁੰਦੀ ਨਹੀਂ, ਦੂਰ ਜਾਣ ਦੀ ਕਿਸਾਨ ਘੋਲ ਕਰਦਾ ਅਤੇ ਨੇੜੇ ਹੈ ਜਿਹੜੀ ਹੁੰਦੀ ਨਹੀਂ। ਉਹ ਕਹਿੰਦਾ ਵੀ ਮਿੱਟੀ ਦੀ ਜਾਂਚ ਹੋਵੇ ਤਾਂ ਕਿ ਕਿਸਾਨ ਨੂੰ ਪਤਾ ਲੱਗ ਸਕੇ ਮੈਂ ਕੀ ਸਿੱਟਾਂ ਵਾਹਣ 'ਚ ਕੀ ਪਾਵਾਂ, ਕਿਉਂਕਿ ਗਲਤ ਫਲਤ ਪਾਈ ਜਾਂਦੇ ਆ, ਉਹਦੀ ਡੋਜ਼ ਅੱਡ ਵਧੀ ਜਾਂਦੀ, ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਕਈ ਵਾਰੀ ਉਹ ਨਹੀਂ ਪੈਂਦੀ। ਅਤੇ ਹੋਰ ਉਹ ਕੀ ਕਹਿੰਦਾ ਸੀ, ਇੱਕ ਹੋਰ ਪੁਆਇੰਟ ਇਹ 'ਚ ਲਿਖਣਾ ਰਹਿ ਗਿਆ, ਤੁਸੀਂ ਉਹ ਸੁਣ ਲਓ। ਉਹ ਕਹਿੰਦਾ ਸੀ ਵੀ ਜਿਹੜੀ ਜ਼ਮੀਨ ਹੈ ਉਹ ਕਿਸਾਨ ਦੀ ਕਿਸੇ ਕੰਪਨੀ ਨਾ ਦੇਣ ਦਿੱਤੀ ਜਾਵੇ, ਜਿਹੜੇ ਜ਼ਮੀਨ ਦਾ ਮਾਲਕ ਹੈ ਕਿਸਾਨ ਸਾਰੀ ਉਮਰ ਮਾਲਕ ਰਹੇ। ਜੇ ਸਰਕਾਰ ਨੇ ਫੈਕਟਰੀਆਂ ਹੀ ਲਾਉਣੀਆਂ ਬੰਜਰ ਜ਼ਮੀਨਾਂ 'ਤੇ, ਜੋ ਸਰਕਾਰੀ ਜ਼ਮੀਨਾਂ ਵਿਹਲੀਆਂ ਪਈਆਂ ਉੱਥੇ ਲਾਵੇ ਅਤੇ ਉੱਥੇ ਮਜ਼ਦੂਰਾਂ ਦਾ ਪ੍ਰਬੰਧ ਆਪ ਕਰਕੇ ਦੇਵੇ। ਹਰ ਇੱਕ ਜਗ੍ਹਾ 'ਤੇ ਜਿਹੜੀਆਂ ਖੇਤੀਯੋਗ ਜ਼ਮੀਨਾਂ ਕੰਪਨੀਆਂ ਲੈ ਰਹੀਆਂ ਨੇ ਆਪਣੇ ਨੇੜੇ ਤੇੜੇ ਵਾਧੂ ਫੈਕਟਰੀਆਂ, ਨਾਲੇ ਤਾਂ ਉਹ ਪ੍ਰਦੂਸ਼ਣ ਕਰਦੇ ਆ, ਨਾਲੇ ਤਾਂ ਉਹ ਦਿਖਾਉਂਦੇ ਆ, ਅਤੇ ਨਾਲੇ ਉਹ ਜ਼ਮੀਨਾਂ ਪਹਿਲਾਂ ਘੱਟ ਰੇਟ 'ਤੇ ਕਾਰਪੋਰੇਟ ਬੰਦੇ ਲੈ ਲੈਂਦੇ ਨੇ, ਉਸ ਤੋਂ ਬਾਅਦ ਕੰਪਨੀਆਂ ਨੂੰ ਵੱਧ ਰੇਟ 'ਤੇ ਵੇਚ ਦਿੰਦੇ। ਉਹ ਕਹਿੰਦਾ ਸੀ ਵੀ ਕਿਸਾਨਾਂ ਦੀ ਜ਼ਮੀਨ ਹੈ ਜਿਹੜੀ ਕਿਸੇ ਕੰਪਨੀ ਨਾ ਦੇਣ ਦਿੱਤੀ ਜਾਵੇ। ਪਹਿਲਾਂ ਜਿਹੜੇ ਕੋਈ ਐਮ ਐਲ ਏ ਹੁੰਦੇ ਆ, ਮੰਤਰੀ ਹੁੰਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਪ੍ਰੋਜੈਕਟ ਇੱਥੇ ਆਊਗਾ, ਆਪ ਉਹ ਜ਼ਮੀਨ ਲੈ ਲੈਂਦੇ ਆ ਪਹਿਲਾਂ ਘੱਟ ਰੇਟ 'ਤੇ।
ਜੇ ਚਾਰ ਲੱਖ ਨੂੰ ਰੇਟ ਚੱਲਦਾ ਜ਼ਮੀਨ ਦਾ, ਕਿਤੇ ਮਾੜੀ ਜ਼ਮੀਨ ਹੈ, ਤਾਂ ਉਹ ਛੇ ਸੱਤ ਨੂੰ ਲੈ ਲੈਂਦੇ ਆ। ਪਹਿਲੇ ਲੋਕ ਜ ਜ਼ਮੀਨ ਜ਼ਿਮੀਂਦਾਰ ਆ ਜਿਹੜੇ, ਉਹ ਭੱਜ ਭੱਜ ਦੇ ਦਿੰਦੇ ਆ, ਪਰ ਬਾਅਦ 'ਚ ਕੀ ਹੁੰਦਾ, ਉਹੀ ਜ਼ਮੀਨ ਉਹ ਵੀਹ ਵੀਹ ਲੱਖ, ਪੱਚੀ ਪੱਚੀ ਲੱਖ, ਪੰਜਾਹ ਪੰਜਾਹ ਲੱਖ ਨੂੰ ਵੇਚ ਕੇ ਸਾਰੀ ਉਮਰ ਅੱਠ ਅੱਠ ਦਸ ਦਸ ਪੀੜ੍ਹੀਆਂ ਵਿਹਲੀਆਂ ਖਾਂਦੀਆਂ। ਸਬਰ ਉਹਨਾਂ ਨੂੰ ਫੇਰ ਵੀ ਨਹੀਂ, ਪਰ ਵੀ ਕਿਸਾਨਾਂ ਨਾਲ ਧੱਕਾ ਹੋ ਜਾਂਦਾ ਅਤੇ ਕਿਸਾਨ ਉੱਥੇ ਫਿਰ ਪੰਜ ਪੰਜ ਦਸ ਦਸ ਹਜ਼ਾਰ 'ਤੇ ਮਜ਼ਦੂਰੀ ਕਰਨ ਜਾਂਦੇ ਆ। ਕਾਰਨ ਉਹ ਪੈਸਾ ਘੱਟ ਮਿਲਦਾ ਉਹਨਾਂ ਨੂੰ, ਜ਼ਮੀਨ ਦਾ ਸਹੀ ਰੇਟ ਮਿਲਦਾ ਨਹੀਂ। ਜੇ ਉਹਨਾਂ ਨੂੰ ਫਸਲ ਦਾ ਭਾਅ ਦਿੱਤਾ ਜਾਵੇ, ਉਹ ਉਸ 'ਤੇ ਖੇਤੀ ਕਰਨ ਅਤੇ ਚੰਗਾ ਜੀਵਨ ਆ ਜਿਹੜਾ ਬਤੀਤ ਕਰਨ। ਤਾਂ ਜੀ ਇਹ ਸੀ ਸਵਾਮੀਨਾਥਨ। ਆਪਾਂ ਇਹਨੂੰ ਸਮਝਦੇ ਸੀ ਵੀ ਇਹ ਸਿਰਫ ਫਸਲਾਂ ਦੇ ਭਾਅ ਤੈਅ ਕਰਨ ਲਈ ਗਿਣਿਆ ਜਾਂਦਾ, ਪਰ ਇਸ ਰਿਪੋਰਟ 'ਚ ਬਹੁਤ ਕੁਛ ਲਿਖਿਆ ਅਤੇ ਸਭ ਤੋਂ ਵੱਡੀ ਪ੍ਰਾਪਤੀ ਇਹਦੀ ਮੇਰੇ ਹਿਸਾਬ ਨਾਲ ਉੱਨੀ ਸੌ ਛਿਆਹਠ ਦੀ ਸੀ, ਜਿਸ 'ਚ ਇਸਨੇ ਫਸਲਾਂ ਦਾ ਜਿਹੜਾ ਚੰਗਾ ਸ਼ੋਧ ਕੀਤਾ। ਇੱਕ ਇਹ ਬੰਦਾ ਇੱਕ ਹੋਰ ਗੱਲ ਵੀ ਕਹਿੰਦਾ, ਇਹ ਸੱਚ ਭੁੱਲ ਗਏ ਸੀ, ਇਹ ਵੀ ਪੁਆਇੰਟ ਰਹਿ ਗਿਆ। ਇਹ ਬੰਦਾ ਕਹਿੰਦਾ ਵੀ ਚੀਨ, ਜਪਾਨ, ਕੋਰੀਆ ਜਿਹੜੇ ਸੌ ਸੌ ਕੁਆਂਟਲ ਝੋਨਾ ਕੱਢਦੇ ਆ, ਆਪਣੇ ਤੀਹ ਪੈਂਤੀ ਕੁਆਂਟਲ ਝੋਨਾ ਮਸਾਂ ਹੁੰਦਾ ਅਤੇ ਕਣਕ ਹੈ ਜਿਹੜੀ ਵੀਹ ਪੱਚੀ ਕੁਆਂਟਲ, ਪਰ ਵੀ ਉਹ ਪੰਜਾਹ ਕੁਆਂਟਲ ਕਣਕ ਕੱਢਦਾ ਚੀਨ। ਉਹ ਕਿਵੇਂ ਕੱਢਦਾ? ਉਹ ਬਈ ਸੋਧ 'ਤੇ ਪੈਸਾ ਲਾਉਂਦੇ ਅਤੇ ਹੋਰ ਵੀ ਉਹ ਕਿਸੇ ਦੇਸ਼ ਨੂੰ ਦਿੰਦੇ ਨਹੀਂ। ਆਪਣੇ ਆ ਜੇ ਹੁਣ ਵੀ ਉਹ ਆਪਣੇ ਆ ਨਹੀਂ ਰਿਹਾ, ਕਿਉਂਕਿ ਉਹ ਕਿਸੇ ਉੱਥੇ ਤਾਂ ਚੀਨ 'ਚ ਤਾਂ ਜਿਹੜੀ WhatsApp, Facebook, YouTube, Google ਇਹ ਵੀ ਬੰਦ ਨੇ ਗੀਆਂ ਆਪਦੀਆਂ ਸਾਈਟਾਂ। WhatsApp ਦੀ ਥਾਂ 'ਤੇ ਉਹਨਾਂ ਦੀ ਬੂਈ ਚੈਟ ਹੈ, Facebook ਦੀ ਥਾਂ 'ਤੇ ਇੱਕ ਹੋਰ ਹੈਗੀ, YouTube ਦੀ ਥਾਂ ਅੱਡ ਹੈ। ਜਿਹੜਾ ਆਪਣੇ ਆਪਾਂ ਗੂਗਲ ਵਰਤਦੇ ਉਹ ਬਿੰਗ ਵਰਤਦੇ, ਆਪਦਾ ਉਹਨਾਂ ਦਾ ਸਰਵਰ ਹੈਗਾ। ਉਹਨਾਂ ਦੇ ਲੋਕਾਂ ਦਾ ਕੰਟੈਕਟ ਹੀ ਨਹੀਂ ਦੁਨੀਆਂ 'ਚ ਕਿਸੇ ਨਾਲ, ਆਪਦੇ ਹੀ ਖਾਂਦੇ ਉਹ, ਆਪਦੇ ਹੀ ਪਹਿਨਦੇ ਹੈ ਅਤੇ ਬਹੁਤ ਜ਼ਿਆਦਾ ਉਹ ਹਾਈ ਲੈਵਲ 'ਤੇ ਉਹਨਾਂ ਦੀ ਖੇਤੀ ਆਪਣੇ ਨਾਲੋਂ। ਅਤੇ ਉਹ ਕਹਿੰਦਾ ਵੀ ਜਿਹੜੀ ਉੱਥੇ ਇੰਨੀ ਤਕੜੀ ਸੋਧ ਕਰਕੇ ਕਹਿੰਦਾ ਉਹ ਇੰਨਾ ਇੰਨਾ ਝਾੜ ਕੱਢ ਰਹੇ ਆ ਆਪਣੇ ਕਿਸਾਨ। ਹੁਣ ਆਪਣੇ ਕਿਉਂ ਨਹੀਂ ਕਰ ਰਹੀ ਸਰਕਾਰ? ਆਪਣੇ ਖੋਜ ਨੂੰ ਪ੍ਰਮੋਟ ਨਹੀਂ ਕਰ ਰਹੀ ਸਰਕਾਰ। ਬਹੁਤ ਸਾਰੇ ਬੰਦੇ ਆ ਸਵਾਮੀਨਾਥਨ ਵਰਗੇ ਜਿਹੜੇ ਖੋਜਾਂ ਕਰ ਸਕਦੇ ਆ, ਬਹੁਤ ਕਿਸਾਨ ਹੀ ਕਰ ਸਕਦੇ ਖੋਜਾਂ, ਜੇਕਰ ਉਹਨਾਂ ਨੂੰ ਪੈਸਾ ਮਿਲੇ, ਲੈਬੋਰਟਰੀ ਮਿਲੇ, ਪ੍ਰੋਪਰ ਉਹਨਾਂ ਨੂੰ ਤਨਖਾਹ ਦਿੱਤੀ ਜਾਵੇ, ਭਾਈ ਤੈਨੂੰ ਵੀਹ ਪੰਜਾਹ ਹਜ਼ਾਰ ਮਹੀਨੇ ਦਾ ਪੱਕਾ ਦੇਵਾਂਗੇ, ਤੂੰ ਖੋਜ ਤੇਥੋਂ ਕੋਈ ਹੋਵੇ ਨਾ ਹੋਵੇ, ਜੇ ਤੂੰ ਖੋਜ ਕਰਤੀ ਤੈਨੂੰ ਇੰਨੇ ਕਰੋੜ ਜਾਂ ਕੋਈ ਉਹਦਾ ਪੱਕਾ ਉਹਨੂੰ ਨੌਕਰੀ ਲਈ ਜਾਂ ਉਹਨੂੰ ਘੱਟੋ ਘੱਟ ਉਹ ਚੀਜ਼ ਹੀ ਸਹੂਲਤ ਦਿੱਤੀ ਜਾਵੇ ਵੀ ਤੂੰ ਆਹ ਖੋਜ ਕਰ, ਆਹ ਅਸੀਂ ਤੈਨੂੰ ਸਮਾਨ ਦਿੰਦੇ ਹਾਂ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ ਤੂੰ ਇਹ ਖੋਜ ਕਰ। ਅਤੇ ਉਹ ਹੁਣ ਕਿਉਂ ਨਹੀਂ ਹੋ ਰਹੀ ਆਪਣੇ? ਪਤਾ ਸਰਕਾਰ ਨੂੰ, ਜੇ ਹੁਣ ਕਿਸਾਨ ਦੇ ਤੀਹ ਪੈਂਤੀ ਚਾਲੀ ਕੁਆਂਟਲ ਝੋਨਾ ਹੁੰਦਾ, ਜਦੋਂ ਉਹ ਅੱਸੀ ਕੁਆਂਟਲ ਝੋਨਾ ਕੱਢਣ ਲੱਗ ਗਿਆ, ਹੁਣ ਜੇ ਪੰਜਾਹ ਸੱਠ ਹਜ਼ਾਰ ਦਾ ਝੋਨਾ ਤਾਂ ਸਵਾ ਲੱਖ ਦਾ ਝੋਨਾ ਹੋ ਗਿਆ ਕਿੱਲੇ 'ਚੋਂ, ਤਾਂ ਫਿਰ ਸਰਕਾਰ ਦੀ ਤਾਂ ਭਸੂੜੀ ਪੈ ਜੂ ਸਰਕਾਰ ਨੂੰ ਤਾਂ। ਤਾਂ ਇਹੀ ਕਾਰਨ ਆ ਸਰਕਾਰ ਇਹ ਚੀਜ਼ਾਂ 'ਤੇ ਨਹੀਂ ਕਰ ਰਹੀ। ਉਹ ਕਹਿੰਦਾ ਸੀ ਵੀ ਜਿਹੜੀ ਖੋ ਜਿਹੜੀ ਖੋਜ ਹੈ, ਸੋਧ ਕਰਨ ਦੀ ਤਕਨੀਕ ਹੈ, ਉਹ 'ਤੇ ਵੱਧ ਤੋਂ ਵੱਧ ਜ਼ੋਰ ਦਿੱਤਾ ਜਾਵੇ ਅਤੇ ਕਿਸਾਨ ਦੀ ਫਸਲ ਦਾ ਭਾਅ ਕਹਿੰਦਾ ਇਸ ਤਰ੍ਹਾਂ ਜੋੜਿਆ ਜਾਵੇ। ਅਤੇ ਜਦੋਂ ਉਹਦੇ ਕੋਲ ਦੁ ਸੱਠ ਹਜ਼ਾਰ ਦਾ ਝੋਨਾ ਉਹਦੇ ਇੱਕ ਲੱਖ ਵੀਹ ਹਜ਼ਾਰ ਦਾ ਹੋਇਆ, ਹੁਣ ਰੌਲਾ ਪਾ ਰਹੀ ਹੈ ਸਰਕਾਰ ਵੀ ਕੀਟਨਾਸ਼ਕ ਕੀਟਨਾਸ਼ਕ, ਜੇ ਹੁਣ ਸੱਠ ਹਜ਼ਾਰ ਦਾ ਝੋਨਾ ਹੁੰਦਾ, ਇੱਕ ਲੱਖ ਵੀਹ ਹਜ਼ਾਰ ਦਾ ਹੋਊ, ਉਹ ਕੀਟਨਾਸ਼ਕ ਨਾ ਪਾਊ, ਜਮਾਂ ਨਹੀਂ ਉਹ ਰੇਹ ਸਪਰੇਅ ਕਰਦਾ, ਫੇਰ ਬਿਨਾਂ ਰੇਹ ਸਪਰੇਅ ਤੋਂ ਵੀ ਉਹਦੇ ਅੱਸੀ ਨੱਬੇ ਹਜ਼ਾਰ ਦਾ ਝੋਨਾ ਹੋ ਜਾਊਗਾ, ਜੇਕਰ ਇੰਨੇ ਚੰਗੇ ਬੀਜ ਹੋਣ। ਤਾਂ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹਨੂੰ ਲਾਈਕ ਕਰਿਓ ਅਤੇ ਕਮੈਂਟ ਕਰਕੇ ਤੁਸੀਂ ਵੀ ਆਪਦੀ ਰਾਏ ਦਿਓ ਵੀ ਸਵਾਮੀਨਾਥਨ ਰਿਪੋਰਟ ਬਾਰੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਅਤੇ ਇਹਨੂੰ ਸ਼ੇਅਰ ਜ਼ਰੂਰ ਕਰੋ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜ਼ਰੂਰ ਕਰ ਲਓ। ਕਿਸਾਨਾਂ ਦੇ ਸੰਬੰਧਿਤ ਤੇ ਬਹੁਤ ਵੀਡੀਓ ਹੈ, ਸੌ ਡੂਢ ਸੌ ਤਾਂ ਫਰਦ ਵਾਲੀਆਂ ਵੀਡੀਓ ਹੈ ਵੀ ਫਰਦ ਕਿਵੇਂ ਪੜ੍ਹਨੀ ਹੈ, ਕਿਵੇਂ ਹਿੱਸਾ ਕੱਢਣਾ, ਕੀ ਹੁੰਦੀ ਹੈ ਫਰਦ, ਅਤੇ ਸਭ ਤਿੰਨ ਸੌ ਦਸ ਦਸ ਦੇ ਕਰੀਬ ਵੀਡੀਓ ਹੋ ਗਈਆਂ ਸਾਰੀਆਂ। ਜੇ ਤੁਸੀਂ ਉਹ ਕੈਟਾਗਰੀ ਦੇ ਹਿਸਾਬ ਨਾਲ ਦੇਖਣੀਆਂ ਤਾਂ ਪਲੇਲਿਸਟ ਜਾ ਕੇ ਦੇਖ ਸਕਦੇ ਹੋ। ਵੀਡੀਓ ਪੂਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ।